ਸੰਗਲੀ ਰੈਂਚ ਲਾ ਕੇ ਲੈ
ਹੂੰ ਹਾਂ, ਵਾਹਿਗੁਰੂ ਬੋਲੀਏ ਕਦੇ ਨਾ ਡੋਲੀਏ ਜੀ। ਬੰਨ ਤੇ ਬ੍ਰੇਕ ਕਰਕੇ ਨਿਊਟਰਲ।
ਕਿੱਥੇ ਦੇ ਉਹ ਨਟ ਕਾਬਲੇ ਜੈਨ
ਆਹ ਝੋਲੇ ਚ ਇੱਥੇ ਪਿਆ। ਬੋਲਟ ਕਿਹੜੇ ਸਟੀਲ ਦੇ ਲਾਉਣੇ ਆ ਕਿ ਉਹ ਜਿਸਤੀ ਲਾਉਣੇ ਆ?
ਉਹ ਕਹਿੰਦਾ ਉਹ ਪਏ ਨੇ, ਉਹ ਲੈ ਲੈਣੇ, ਸਟੀਲ ਵਾਲੀ ਲਿਆ।
ਦੋਨੇ ਹੀ ਲਿਆਂਦੇ ਨੇ ਮੈਂ, ਦੋਨੇ ਹੀ ਚੱਕ ਲਿਆ।
ਜੈਨ ਜੈਨ ਦੇ ਲੈ, ਸਟੀਲ ਵਾਲੀ ਦੇ।
ਜੈਨ
ਇਹ ਚ ਇਹ ਚ ਨਹੀਂ ਪੈਣੀ ਸੀ ਮੇਰੇ ਹਿਸਾਬ ਨਾਲ ਤਾਂ।
ਪੈ ਜਾਣਗੇ।
ਦੇਖੇ ਜੀ ਪਾ ਕੇ
ਹੂੰ
ਇਹਨੂੰ ਫਿਰ ਸਾਲੀ ਨਹੀਂ ਤਾਂ ਚਾਬੀ ਨਾ ਕੋਈ ਲੱਗਣ ਵਾਲੀ ਹੋਵੇ।
ਮੈਂ ਇਹ ਦੇਖ ਤੂੰ, ਫਿਰ ਕੋਈ ਚੱਕਰ ਨਾ ਮੰਨ। ਚਾਬੀ ਤੁਸੀਂ ਖਪੀ ਗਏ ਫਿਰ ਆਪਣਾ ਫਾਇਦਾ ਨਹੀਂ।
ਹਾਂ, ਬਾਣੀ ਐ ਹਿਸਾਬ ਦੇ ਕਿ ਅੰਦਰੋਂ ਬਲੇਡ ਵੈਲਡ ਨਹੀਂ ਕਰੀ ਇਹਦੀ ਦੇ।
ਇਹ ਤਾਂ ਠੇਕੇ ਵਾਲੇ ਕੰਮ ਨੇ।
ਕਿਰਸ, ਇਹ ਕਿਰਸ ਹੁੰਦੀ ਹੈ ਵੀ ਤੂੰ ਐਂ ਦੱਸ ਵੀ ਕਿੰਨੇ ਰੁਪਏ ਘੱਟ ਦੇਂਗਾ ਸਾਨੂੰ ਬੈਂਡ, ਵੀ ਉਹ ਫਲਾਨਾ ਇੰਨੇ ਇੰਨੇ, ਤੂੰ ਦੱਸ ਕਿੰਨੇ ਰੁਪਏ ਘੱਟ ਦੇਂਗਾ।
ਹੂੰ ਉਹ ਅੱਗੋਂ ਅੰਦਰੋਂ ਵੈਲਡਿੰਗ ਨਹੀਂ, ਅਗਲਾ ਕਹਿੰਦਾ ਨਹੀਂ ਹੈਗੀ ਨਾ ਸਹੀ।
ਹਾਂ, ਬਾਹਰੋਂ ਦੇਖਦੇ ਸਹੀ, ਬਸ ਠੀਕ ਹੈ, ਓਕੇ।
ਹੂੰ
ਜਦੋਂ ਬੈਂਡ ਚੱਲੇ ਚੱਲੇ ਨਾ ਬਈ, ਇਹ ਆ ਜਿੱਡੀਆਂ ਦੋ ਪਲੇਟਾਂ ਨੂੰ ਜੋੜ ਕੇ ਪਲੇਟ ਹੈ, ਐਡੀ ਪਲੇਟ ਲੱਗ- ਲੱਗਦੀ ਹੁੰਦੀ ਸੀ ਤੇ ਬੈਂਡ ਬੈਂਡ ਇਹ ਐਡਾ ਲੰਬਾ ਹੁੰਦਾ ਸੀ।
ਹੂੰ ਹੂੰ ਤਾਂ ਮੇਰੇ ਕੋਲ ਹੂੰ ਪੁਰਾਣੀ ਪਲੇਟ ਤੈਨੂੰ ਦਿਖਾਈ ਤਾਂ ਹੈਗੀ ਤੀ ਪਈ ਆ, ਉਹਤੇ ਮੈਂ ਮਰਾ ਮੋਰੇ ਮਰਵਾ ਲਿਆ, ਮੂਹਰੇ ਲਾ ਦਾਂਗੇ
ਹਾਂ, ਉਹ ਚੜ ਜੂ ਇਹ ਤੇ।
ਜੇ ਬੈਂਡ ਐਕਸਟੈਂਸ਼ਨ ਕਰਨਾ ਹੋਇਆ।
ਚਾਰ ਸੌ ਦੀ ਚਾਬੀ ਪਾਣਾ ਲਿਆ ਪੁੱਤ ਓਏ, ਕਸੀ ਦੇ ਨਾ ਚਾਰ ਸੌ ਦੇ ਲੈ।
ਇਹ ਆਪ ਘੁਮਾ ਹੀ ਲੈਂਦੇ, ਪਲੇਟ ਘੁੰਮ ਜੂ ਕੱਲੀ, ਐਂ ਨੂੰ ਘੁਮਾਵਾਂਗੇ।
ਕਿੱਧਰ ਘੁਮਾਉਣੀ ਆ ਬੋਲ? ਬਸ ਕੋਈ ਨਾ ਘੁੰਮ ਜੂ, ਜਿੱਧਰ ਮਰਜ਼ੀ ਘੁਮਾ ਲਈ।
ਛੱਪ ਗਾਸ ਕੀ ਪਲੇਟ ਲੰਘਾ ਦਾਂਗੇ।
ਬਸ ਅਰੇ ਵੈਸੇ ਨੂੰ ਪੂਰਾ ਗੇੜਾ ਨਾ ਦੇਵੇ, ਜਾਣੀ ਕਿ ਹੁਣ ਦੁਬਾਰੇ ਫੇਰ ਇੱਥੇ ਨਾ ਮੋੜੇ।
ਹਾਂ, ਬਹੁਤ ਉਧਰ ਹੀ ਮੋੜ ਕੇ ਲੈ ਜੀ।
ਹਾਂ
ਹਾਂ, ਫੇਰ ਖੁੱਲਣ ਖਾਲਣ ਦਾ ਹੋ ਜਾਂਦਾ ਚੱਕਰ।
ਹਾਂ ਹਾਂ ਹੁਣ ਆਪਾਂ ਨਹੀਂ, ਇੱਧਰ ਨਹੀਂ ਚਲਾਉਣ ਤੂੰ।
ਇੱਧਰ ਚਲਾਵਾਂਗੇ ਨਾ, ਬੈਂਡ ਨਹੀਂ ਕਹਿੰਦਾ ਮੈਂ, ਮੈਂ ਤਾਂ ਤਾਰਾਂ ਕਹਿੰਦਾ ਸੀ, ਤਾਰਾਂ ਤੇ ਪਾਈਪ ਪਲੇਟ ਦੀ ਗੱਲ ਕਰਦਾ ਸੀ। ਬੈਂਡ ਦਾ ਉੱਥੇ ਹੀ ਰਹਿਣ ਦੇ। ਇਹ ਗਾਸੀ ਜਾਊ
ਇਹ ਲੈ, ਇਹ ਲੈ,
ਥੋੜਾ ਪੈਰ ਥੱਲੇ ਆ ਗਈ ਸਾਡੇ ਤੇਰੇ,
ਇੱਕ ਮਿੰਟ, ਇਹ ਲੈ। ਠੀਕ ਸਹੀ ਹੈ। ਮਾੜਾ ਫੜ ਕੇ ਰੱਖ, ਮੈਂ ਆਹ ਘਮਾਉਣਾ।
ਛੱਡ ਦੇ।
ਚੱਕ, ਠੀਕ ਹੈ। ਸਾਰਾ ਕੁਛ ਓਕੇ।
ਹੋ ਕੋਈ ਨਹੀਂ, ਇਹ ਤਾਂ ਆਪਸ਼ਨੇਬਲ ਆ, ਹੋ ਵੀ ਜਾਊ ਕੰਮ।
ਇੱਧਰ ਹੋ ਗਈ।
ਆਹ ਦੇਖ ਮੜੀ ਜੀ ਤਾਂ ਇਹਦੇ ਇਹਦੇ ਚੜ ਜੂ ਬੈਂਡ ਤੇ ਇਹ।
ਕਿਹੜੀ ਚੀਜ਼ ਆ ਇਹ?
ਹੂੰ, ਇੱਧਰ ਦੀ ਗੱਲ ਆ ਤਾਰ ਪਾਣੀ ਚ ਪਾਣੀ ਚ ਪਰਾਂ ਕਰ। ਆ ਸੁੰਡਾ ਜਿਹਾ ਚੜਨਾ ਨਹੀਂ ਤੇ ਮਾੜਾ ਜਿਹਾ ਦੂਰ ਕਰਨ ਦੇ
ਗਰਮ ਗਰਮ ਹੋ ਗਿਆ, ਚੜੂਗਾ ਸ਼ਾਇਦ।
ਕਿ ਟੈਂਪਰੇਲੀ ਕਿ ਨਾ ਟੈਂਪਰੇਲੀ ਕੇਸ ਨਹੀਂ ਲੱਗਦਾ
ਉਦਾਂ ਨਹੀਂ ਚੜਨਾ ਇਹ। ਮਾਰੂ ਤਾਂ ਇਹ ਇੱਥੇ ਮਾਰੂ
ਹੈ ਧਰਮ ਬਸ ਜੜ ਚ ਨਾ ਹੋਵੇ।
ਧਾਰ ਤਾਂ ਬਹੁਤ ਦੂਰ ਜਾਊ ਇਹਦੀ। ਨਾ ਜੜ ਤੇ ਜੜ ਤੇ ਉਹ ਪੱਲੀ ਪਾ ਦੇਗਾ ਜਿਹੜੀ ਆਪਣੇ ਡਰਾਈਵਰੀ ਵਾਲੀ ਗੱਡੀ ਹੈ।
ਅੱਛਾ
ਬਸ ਇਹਨੂੰ ਜਦੋਂ ਵੀ ਦੱਬਣੀ ਆ ਤਾਰ ਦੇਖੀ, ਇਹ ਐਂ ਕਰਕੇ ਦੱਬਦੀ ਐ।
ਹੈ,
ਜੇ ਥੱਲੇ ਦੀ ਦੱਬਣੀ ਪਈ ਤੈਨੂੰ ਐ, ਇਹ ਗੋਲ ਨਾ ਕਰੀ ਇਹਨੂੰ, ਐ
ਅੱਛਾ ਅੱਛਾ, ਐ ਨਾ ਕਰਾਂ,
ਐ ਨਾ ਕਰੀ, ਐ ਦਾ ਮੈਗਨੇਟ ਬਣ ਜਾਣਾ।
ਸਿੱਧੀ ਸਿੱਧੀ ਲੈ ਕੇ ਆਇਆ, ਦੋ ਫੁੱਟ ਪਰਾਂ ਦੀ ਲੈ ਆਵਾਂ ਦੁਬਾਰੇ।
ਲਈ ਇੱਕ ਤਾਂ ਕਲੰਪ ਮੀਟਰ ਲਈ ਤੇ ਇੱਕ ਝੋਲਾ ਲਾ ਲਿਆ। ਕਲੰਪ ਮੀਟਰ ਟਰੈਕਟਰ ਦੇ ਵਿਚਾਲੇ ਧਰਤਾ ਮੈਂ ਸੀਟ ਦੇ। ਆ ਪਾਈਪ ਜੀ ਚਾਹੀਦੀ ਸੀ।
ਕਿਹੜੀ
ਚਲ ਮੈਂ ਉਹ ਤੋਂ ਲੈਣਾ ਉਹ ਪਾਈਪ, ਤਾਰਾਂ ਰੱਖ ਲਾਂਗੇ ਆਪਾਂ ਉਹ 'ਤੇ
ਉੱਥੇ ਰੱਖਣੀ ਆ?
ਪੂਰੇ।
ਅੱਛਾ ਆ ਚੱਕ
ਲੈ ਉਹ ਗੁੜਕਾ ਜਿਹਾ ਪਿਆ ਤਾਂ। ਹਾਂ ਬਈ, ਉਹ ਦੇਖੋ ਤੇ ਗੁੜਕਾ ਪਿਆ ਲੱਕੜ ਜੀ ਵਾਲਾ।
ਕਾਤੇ ਹਾਂ
ਤੂੰ ਉਧਰ ਤੇਰਾ ਕੰਮ ਹੋ ਗਿਆ ਕਿ ਰਹਿੰਦਾ ਹੈ? ਕੀ ਕੁਛ ਰਹਿੰਦਾ ਤੇਰਾ? ਨਟ ਨਟ ਕੱਸ ਕੇ ਸਾਰਾ ਸਮਾਨ ਲੱਭ।
ਉਹ ਰਾਜੋ ਸਰਦਾਰੋ, ਪਹਿਲਾਂ ਫੇਰ ਲੈ ਜਾਓ। ਮੈਨੂੰ ਲੱਗਦਾ ਲਫਾਫਾ ਵਿਛਾ ਕੇ ਲਿਆਉਂਦੇ ਨੇ ਉਹ।
ਮਾਰੀ ਸੈਲਫ ਇੱਕ ਵਾਰ ਵੋਲਟੇਜ ਚੈੱਕ ਕਰੀਏ ਆਪਾਂ ਵੀ ਕਿੰਨੇ ਚੱਕਰਾਂ ਦੇ ਕਿੰਨੀ ਕੱਢਦਾ, ਫਿਰ ਉਸ ਹਿਸਾਬ ਨਾਲ ਮੈਂ ਉਹ ਕਰਦਾ।
ਪੁੱਠਾ ਸਿੱਧਾ ਵੀ ਹੋਊ ਕਿਸੇ ਦਾ, ਐਂ ਜੇ ਵੀ ਹੁੰਦਾ।
ਉਹ ਤਾਂ ਆਪ ਹੀ ਕਰ ਦਾਂਗੇ।
ਆ ਜਾ ਆ ਜਾ, ਤੇਰੀ ਲੋੜ ਪੈ ਗਈ ਸੀ। ਆਉਂਦਾ ਉਹ ਸਟਾਰਟ ਕਰੂਗਾ ਉਹਦੇ ਹਿਸਾਬ 'ਚ।
ਇਹ ਇਹਨੇ ਇਹ ਹੀ ਨੇ ਬਰੇ।
ਹੂੰ, ਇਹ ਉਹਦੇ ਚਾਚੇ ਦਾ ਮੁੰਡਾ ਜਿਹੜਾ। ਅੱਛਾ, ਕੱਲ ਤੈਨੂੰ ਉਹ ਤਾਂ ਮਿਲਿਆ ਨਹੀਂ ਸੱਚ। ਪਾਣੀ ਤਾਂ ਨਹੀਂ ਪਾਦਾ ਮੈਂ ਜੇ ਆ ਲੱਗਦਾ ਤਾਂ ਨਹੀਂ ਯਾਰ।
ਨਾ ਨਾ, ਉਹਨਾਂ ਤੋਂ ਨਾ ਇੱਕ ਹੋਰ ਉਹ ਕਰਕੇ ਦੇਖੀ, ਜਦੋਂ ਉਹ ਤੇਰਾ ਪੈਨਲ ਫਿੱਟ ਕਰਕੇ ਜਾਣਗੇ, ਉਹਨੂੰ ਕਿ ਫ੍ਰੀਕੁਐਂਸੀ ਦੱਸੀ ਕਿੰਨੀ ਹੈ ਇਹਦੀ।
ਕੀ? ਹੂੰ ਉਹਦੇ ਮੈਂ ਤੈਨੂੰ ਬੁਲਾ ਹੀ ਲੂੰ, ਦਸ ਮਿੰਟ ਆਈ ਤੂੰ, ਸਮਾਂ ਹੀ ਆਪਾਂ ਉਸ ਹਿਸਾਬ ਨਾਲ ਕਰਾਂਗੇ ਉਹਨਾਂ ਦਾ।
ਚੱਕਰ ਇਹ ਹੋ ਗਿਆ ਹੁਣ ਉਹ ਮੇਰਾ ਜਿਹੜਾ ਫ੍ਰੀਕੁਐਂਸੀ ਵਾਲਾ ਮੀਟਰ ਆ, ਉਹ ਕੋਈ ਲੈ ਕੇ ਲੈ ਕੇ ਵਗ ਗਿਆ ਪਿੰਡ।
ਮਾੜਾ ਕੋਈ ਨਹੀਂ, ਹਲੇ ਕਿਹੜਾ ਆਪਣੇ ਕੋਲੇ ਆ ਗਏ ਉਹ, ਜੇ ਲੈ ਕੇ ਬਾਗੂ ਜਗਦਾ।
ਲੱਦ ਪੁੱਤ ਸਾਰਾ ਸਮਾਨ।
ਆ ਜਾ, ਉਹ ਥੱਲੜੇ ਚ ਗਿੱਲਾ ਹੈ ਆਪਣਾ ਗੋਲੂ,
ਕਿਵੇਂ?
ਉਧਰ ਖੋਲ ਲਾਂਗੇ। ਮੈਂ ਫੋਨ ਕੀਤਾ ਸੀ ਉਹਨੂੰ।
ਠੀਕ ਹੈ।
ਹਾਂ ਵਧੀਆ ਬਾਈ, ਠੀਕ ਹੈ ਪਰਿਵਾਰ।
ਹਾਂ, ਵਧੀਆ।
ਇੱਕ ਤਾਂ ਜੁਗਾੜ ਸਟਾਰਟ ਕਰੀ ਪਾ ਦਾ ਮੈਂ ਉਹ
ਫਿਰ ਆਪਾਂ ਵੋਲਟੇਜ ਚੈੱਕ ਕਰਨੀ ਆ ਬਈ ਕਿੰਨੇ ਚੱਕਰਾਂ ਤੇ ਕਿੰਨੀ ਕੱਢਦਾ, ਫਿਰ ਆਪਾਂ ਮੋਟਰਾਂ ਦੀਆਂ ਤਾਰਾਂ ਜੋੜਾਂਗੇ।
ਅੱਛਾ, ਚਲਾ ਦਈਏ।
ਚਲਾ ਦੇ।
ਚਲਾਈ।
ਹਾਂ, ਰੇਡੀਓ ਕੰਮ ਬਸ ਉਸ ਹਿਸਾਬ ਨਾਲ ਉਨੇ ਕੁ ਚੱਕਰ ਦੇਖ ਲਾਂਗੇ ਵੀ ਇੰਨੇ ਕੁ ਚੱਕਰਾਂ ਤੇ ਪੂਰੀ ਕਰਦਾ ਵੋਲਟੇਜ।
ਠੀਕ ਹੈ।
ਆਓ ਡਾਊਨ ਡੂਨ ਕਰ ਲੈ, ਲੈਫਟ ਲੁਫਟ ਜੇ ਕਰਨੀ ਆ।
ਉਹਦਾ ਵੀ ਅਸੀਂ ਜਾਈਦਾ ਉਹ ਤੇ ਹੱਥ ਦੇ ਹਰ ਕੁੰਡੇ
ਇਹ 'ਚ ਪਾਣੀ ਪੂਣੀ ਹੈਗਾ ਪਾ ਦਿਆਂ, ਰੇਡੀਏਟਰ ਜਾਂ ਲੀਕ ਆ ਮਾੜਾ ਮਾੜਾ।
ਥੋੜੀ ਜਿਵੇਂ ਆਪਾਂ ਕਹਿੰਦੇ ਰੈਲੀ ਕੱਢੀ ਹੁੰਦੀ ਹੈ।
ਪਾਉਣਾ।
ਨਾ ਕੋਈ ਨਹੀਂ, ਚੱਲਦੇ ਚ ਪਾ ਦਾਂਗੇ ਤਾਂ ਹੁੰਦਾ, ਇਹ ਤਾਂ ਕੋਈ ਚੱਕਰ ਨਹੀਂ। ਬ੍ਰੇਕ ਜਿਹਦਾ ਬੰਨਤੇ ਸੀ ਮੈਂ। ਕਿੰਨੇ ਆ?
ਹਾਂ।
ਤਿੰਨ ਸੌ ਕਿੰਨੇ ਹੋ ਗਏ?
ਬਸ ਚਾਰ ਸੌ ਹੋ ਗਈ, ਤਿੰਨ ਸੌ ਨੱਬੇ ਹੋ ਗਈ।
ਬਹੁਤ ਹੈ।
ਕਿੰਨੇ ਚੱਕਰ ਨੇ ਬਈ? ਕਰਦੇ ਬੰਦ ਕਰ।
ਕਿੰਨੇ ਤੇ ਆ?
ਅਠਾਰਾਂ ਸੌ ਤੇ।
ਅਠਾਰਾਂ ਸੌ ਤੇ, ਅਠਾਰਾਂ ਸੌ ਤੇ ਆ ਬਾਈ,
ਬਾਰਾਂ ਸੌ ਤੇ
ਅਠਾਰਾਂ ਸੌ ਤੇ, ਅਠਾਰਾਂ ਸੌ ਤੇ ਦੋ ਸੌ ਘੱਟ ਦੋ ਹਜ਼ਾਰ ਆ।
ਅਠਾਰਾਂ ਅਠਾਰਾਂ।
ਬੰਦ ਹੀ ਕਰਦੇ ਕਿ
ਬਸ ਬਸ ਇੱਕ ਮਿੰਟ।
ਸੈੱਟ ਹੋ ਗਿਆ ਕੰਮ? ਪਾਣੀ ਦੀ ਗੱਲ ਤੀ ਮਹਾ, ਉਹ ਥੱਲੜੇ ਚ ਕੱਢ ਦਾਂਗੇ ਫਿਰ।
ਹਾਂ
ਆਹ ਨੱਕਾ ਖੋਲ ਦਿੰਨੇ ਆ ਨਾ।
ਹਾਂ ਆਹ ਪੈਪ
ਪੰਦਰਾਂ ਸੌ ਤੇ ਕਰਕੇ ਛੱਡ ਦੀ ਚੰਗਾ ਕਲੱਚ।
ਵਾਹਿਗੁਰੂ।
ਚੱਕਰ ਪੁੱਠੇ ਨੇ,
ਹੈਂ
ਬੰਦ ਕਰ ਦੇ।
ਕਰਦੀ ਬਾਈ,
ਇੱਕ ਮਿੰਟ ਬੰਦ, ਗੇਅਰ ਕੱਢ ਦੇ, ਕੱਲਾ ਗੇਅਰ ਕੱਢ ਦੇ।
ਠੀਕ ਚੱਕਰ
ਪੁੱਠੇ ਦੱਸ ਦੇ।
ਯਾਰ, ਖੋਲ ਦੇ ਬਾਰਾਂ ਤੋਂ ਕੋਈ ਖਾਲ ਚ ਹੀ ਖੜ ਜੂ।
ਹੈਂ ਜੀ, ਕਿਹੜਾ
ਜਾਂ ਉਹ ਨੱਕਾ ਕੱਢਿਆ, ਖਾਲ ਚ ਹੀ ਖੜ ਜੂ।
ਉਧਰ ਉਹ ਵੱਢਿਆ ਹੋਇਆ ਲੀਹਾ ਵੱਢਿਆ ਹੋਇਆ ਉਹ ਇੱਧਰ ਕੱਢ ਦੇ ਬਾਈ।
ਚੱਲ ਬਾਈ ਓਏ,
ਇਹ ਲੀਹਾ ਵੱਢਿਆ ਹੋਇਆ ਜਾਂ ਕੱਢਿਆ ਫਿਰ ਪਾ ਲਾਂਗੇ, ਕੋਈ ਨਹੀਂ। ਲਓ ਜੀ ਵਾਹਿਗੁਰੂ ਜੀ, ਪਾਣੀ ਆ ਗਿਆ।
Mission complete.
Mission complete,
Side ਤੋਂ ਸਾਈਡ side ਤੋਂ ਲੈ, ਸਾਈਡ ਤੋਂ ਵਧੀਆ ਧਾਰ ਆਊ।
over, mission over. ਕਿੰਨੇ ਆ ਬਾਈ ਇਹ? ਅਠਾਰਾਂ ਨੌ
ਅਠਾਰਾਂ ਪੁਆਇੰਟ ਨੌ ਉੱਨੀ ਐਂਪੀਅਰ ਹੈ।
ਉੱਨੀ ਐਂਪੀਅਰ ਅਪਰੋਕਸੀਮੇਟ। ਲੈ ਬਈ ਵਧਾਈਆਂ ਤੈਨੂੰ, ਤੈਨੂੰ ਵਧਾਈਆਂ।
ਇਹ ਚੂੜੀ ਦੇ ਟੇਪ ਲਾਤੀ ਦੀ, ਮੈਂ ਕਿਹਾ ਉਹ ਗਲ ਜੇ ਨਾ ਜਾਵੇ। ਚੂੜੀ ਤੇ ਟੇਪ ਲਾਤੀ ਸੀ, ਗਰੀਸ ਲਾ ਕੇ ਕੋਈ ਹੋਰ ਬੰਨ ਦੇ। ਲਓ ਜੀ, ਮਿਸ਼ਨ ਕੰਪਲੀਟ ਹੋ ਗਿਆ ਆਪਣਾ। ਵਾਹਿਗੁਰੂ ਨੇ ਲਾਤਾ ਰੰਗ। ਕਿਉਂ ਕੁਲਵੰਤ, ਬਹੁਤ ਆ ਪਾਣੀ
ਬਹੁਤ ਹੈ।
ਕਿ ਹੋਰ ਵੀ ਵਧੂ?
ਪਾਣੀ ਦਾ ਬੜੂ ਹੋ ਜਾ ਮਾੜਾ ਮੋਟਾ।
ਰੇਸ ਰੂਸ ਕਰਕੇ ਆਹ ਤਾਰ ਜੀ ਪਾਣੀ ਚੋਂ ਚੱਕਣੀ ਤਾਂ ਨਹੀਂ?
ਪਾਣੀ ਬਹੁਤ ਵਧੀਆ ਭਈਆ
ਪਾਣੀ ਜਮਾ ਉਹੀ ਆ, ਸਾਵਾਂ ਹੀ ਆ ਤੇਰੇ ਵਾਲਾ।
ਹੈ।
ਮੈਂ ਕਹਿੰਦਾ ਸੀ ਉਹ ਨੱਕਾ ਖੋਲ ਦਿੰਦਾ, ਉਧਰ ਵਗ ਜਾਂਦਾ ਕਿ ਇੱਧਰ ਜਾਈਏ। ਅਠਾਰਾਂ ਕੁ ਸੌ ਤੇ ਆ।
ਮੈਂ ਘਟਾਈ ਆ ਰੇਸ ਯਾਰ, ਨਿੱਤਰ ਜੂਗਾ ਪਾਣੀ। ਇਹਦੀ ਰੇਸ ਐ ਘਟਾਈ ਆ ਵੀ ਪਾਣੀ ਨਿੱਤਰ ਜੂਗਾ। ਫਿਰ ਬਾਹਲਾ ਚਲਾਉਣ ਦਾ ਮੈਂ ਫਾਇਦਾ ਨਹੀਂ। ਕੀ ਫਾਇਦਾ ਚਲਾਉਣ ਦਾ?
ਹਾਂ ਕੋਈ
ਨਿੱਤਰਦਾ ਨਹੀਂ। ਆਹ ਫੇਰ ਦਿਖਾ ਦੇ। ਸਤਾਰਾਂ ਪੁਆਇੰਟ ਤਿੰਨ,
ਹਾਂ, ਸੋਲਾਂ
ਸਤਾਰਾਂ, ਸਤਾਰਾਂ ਪੁਆਇੰਟ ਚਾਰ,
ਸਤਾਰਾਂ ਪੁਆਇੰਟ ਚਾਰ ਇੱਧਰ ਭੱਗ ਗਿਆ।
ਸਤਾਰਾਂ ਜਮਾ ਸਹੀ ਹੈ। ਓਕੇ ਕੰਮ ਇਹ ਜੋੜਨੇ ਪੁੱਤ।
ਧਿਆਨ ਨਾਲ ਬਾਈ।
ਹਾਂ, ਬੰਦ ਕਰਨੀ ਹੈ, ਬੰਦ ਕਰ ਦੇ। ਓਕੇ ਆ ਕੰਮ।
ਅੱਛਾ, ਕੋਈ ਨਹੀਂ, ਖੜਿਆ ਉਰੇ ਚੱਲਣ ਦੇ, ਐਂ ਤਾਂ ਕੀ ਹੁੰਦਾ ਇਹਨੂੰ।
ਹੈਗੀ ਐ।
ਓਕੇ ਵਧੀਆ।
ਰਫਤਾਰ ਕਿੰਨਾ ਕਾ ਉੱਤੇ?
ਸਤਾਰਾਂ
ਠੀਕ ਆ। ਕਿੰਨੇ ਦੀ ਆ ਮੋਟਰ?
ਦਸ।
ਦੱਸ ਦੀ।
ਠੀਕ ਆ।
ਕੰਪਨੀ ਮੋਟਰ ਕ੍ਰਾਫਟਨ ਦੀ।
ਆਪਣੇ ਤਾਂ ਮਿਸਤਰੀ ਟੌਪ ਲੈਂਡ ਟੌਪ ਲੈਂਡ ਕਰੀ ਜਾਂਦੇ ਨੇ। ਇਹ ਚੀਜ਼ਾਂ ਨੂੰ ਕੋਈ ਅਗਲਾ ਸਮਝਦਾ ਨਹੀਂ, ਇਹ ਪਾ ਕੇ ਭੁੱਲ ਜਾਂਦਾ ਅਗਲਾ ਮੁੜ ਕੇ ਮੈਂ ਚੀਜ਼ ਪਾਈ ਸੀ।
ਰੁਪਈਏ ਦਾ ਪੰਦਰਾਂ ਦਸ ਬਾਰਾਂ ਪੰਦਰਾਂ ਹਜ਼ਾਰ ਦਾ ਫਰਕ ਪੈਂਦਾ, ਉਹਦੇ ਨਾਲ ਕੀ ਫਰਕ ਸੀ ਆਪਾਂ ਨੂੰ।
ਪੈਸੇ ਲੱਗਦੇ ਨੇ ਵੀਰੇ।
ਲੈ ਵੀ ਗੋਰਾ ਸਿੰਘ, ਵਧਾਈਆਂ ਹੋ ਗਈਆਂ ਤੇਰੇ ਕਨੀ।
ਬਸ ਓਕੇ ਹੋਇਆ ਕੰਮ, ਵਧੀਆ। ਵਧਾਈਆਂ ਤੈਨੂੰ ਨੇ ਭਰਾਵਾ, ਸਵਾ ਵਧਾਈਆਂ। ਚੱਲੀਏ।
ਆਹ ਕਿੱਥੇ ਬੰਨਦੀ ਏ?
ਇਹਨੂੰ ਤੇਰਾ ਤਾਂ ਹੀ ਪਿਆ ਰਹਿੰਦਾ, ਸੁਬਾਹ ਉਸ ਨਾਲ ਹੀ ਬੰਨਦੀ।
ਹਾਂ ਕੇਰਾ ਇਹਨੂੰ ਚਰੀ ਪੱਟ ਕੇ ਫਿਰ ਉੱਥੇ ਬੰਨ ਦਾਂਗੇ।
ਇਹਦਾ ਕੀ ਚੱਕਰ ਆ ਇਹਦਾ ਰੱਸੇ ਦਾ?
ਇਹ ਤਾਂ ਸਪੋਰਟ ਪਾਈ ਆ,
ਇਹ ਸਪੋਰਟ ਪਾਈ ਐ ਇਹਨੇ।
ਅੱਛਾ,
ਇਹਦੇ ਨਾਲ ਹੀ ਲਪੇਟ ਦਾਂਗੇ ਕੇਰਾ ਬੋਰ ਦੇ।
ਹੁਣ ਮਾੜੀ ਧਾਰ ਦੂਰ ਕਰਨੀ ਹੈਗੀ, ਇਹਨੂੰ ਉਹ ਬੰਨਦੀ ਆਪਣਾ ਲੋਹੇ ਦੀ ਪਾਈਪ ਲਵਾ ਦੀ, ਕੋਈ ਘਰੇ ਪੀਸ ਪਿਆ ਹੋਊਗਾ, ਨਹੀਂ ਗਰਮ ਕਰਕੇ ਫਿਰ ਪਾਈਪ ਚੜਾ ਦੇ, ਬਸ ਵੈਲਡ ਹੋ ਜੂਗੀ।
ਨਾ ਪਈ ਆ, ਚਾਰ ਇੰਚੀ ਪਈ ਆ ਆਪਣੇ ਕੋਲੇ।
ਕਿਉਂਕਿ ਇਹ ਤਵੇ ਉੱਤੇ ਪਾਣੀ ਪਈ ਜਾਂਦਾ ਨਾ, ਤਵਾ ਗਲ ਜਾਂਦਾ, ਹੋਰ ਕੁਝ ਨਹੀਂ ਹੁੰਦਾ।
ਡਲੇ ਹਾਂ, ਡਿਲੀਵਰੀ ਪਾਈਪ ਪਈ ਆ, ਡਿਲੀਵਰੀ ਚੜਾ ਦਾਂਗੇ ਗਰਮ ਗਰਮ ਕਰਕੇ, ਨਾਲੇ ਮੋਟੀ ਆ, ਮਜ਼ਬੂਤ ਆ।
ਕਈ ਬਸ ਇਹਦਾ ਅੰਦਰ ਰੱਸੀ ਬੰਨੀ ਹੋਈ ਹੈ।
ਕਰਦੀ ਹੈ ਬੰਦਾ
ਆ ਹੋ ਜਾਣ ਦੇ ਸਾਫ ਜਾ ਕੇ ਚੱਲਣ ਦੇ।
ਕਿ ਨਹੀਂ ਬਣਦੀ ਆਪਾਂ ਤੇਲ ਦਾ
ਆ, ਹੋ ਗਿਆ ਸਾਫ।
ਅੱਛਾ
ਮੋਟਰ
ਇਹਦਾ ਡੂੰਘੇ ਬੋਰ ਦਾ ਹੁੰਦਾ,
ਹੈ,
ਪੂਰਾ ਕਰੰਟ ਲਾਉਂਦੇ
ਡੂੰਘੇ ਦਾ।
ਅੱਛਾ ਅੱਛਾ ਅੱਛਾ,
ਇਹ ਤਾਂ ਚਾਹੇ ਦਸ ਮਿੰਟ ਚਲਾ ਕੇ ਇਹਦਾ ਕੋਈ ਚੱਕਰ ਨਹੀਂ।
ਯਾਰ।
ਠੀਕ ਹੈ। ਹੈਟਾ ਗੋਰੇ ਉਹਦੇ ਦਸ ਕੁ ਮਿੰਟ ਟਾਈਮ ਕੱਢਾਂਗੇ ਆਪਾਂ, ਮੈਂ ਲੈ ਆਉਂ ਤੈਨੂੰ ਜਦੋਂ ਫਿੱਟ ਫੁੱਟ ਫਿੱਟ।
ਉਹਦੇ ਆਈ ਉਹਨਾਂ ਤੋਂ ਹੋ ਸਕੇ ਜਿਹੜਾ ਉਹ ਪੈਨਲ ਲਾਉਣਗੇ, ਜੇ L T L L T L K ਲਾ ਦੇਣ ਫਿਰ ਤਾਂ ਬੜੀ ਸੋਨੇ ਤੇ ਸੁਹਾਗੇ ਹੀ ਹੋ ਜੂ।
ਹਾਂ ਅੱਛਾ, ਹਾਂ ਬਾਈ, ਹਾਂਜੀ ਹਾਂਜੀ, ਹਾਂ ਚੱਲ ਪਿਆ, ਕੁਲਵੰਤ ਆ ਰਿਹਾ ਤੀ।
ਬੜਾ ਤੇਲ ਮਚਾਏ ਦਾ ਕੋਈ ਫਾਇਦਾ ਨਹੀਂ।
ਬਸ ਕੋਈ ਨਹੀਂ, ਬੰਦ ਕਰ ਦਿੰਦੇ ਆ।
ਬਸ ਬਸ ਠੀਕ, ਚੱਲ ਠੀਕ ਹੈ ਸੀਟੂ, ਮੈਂ ਚੱਲਦਾ।
ਹਾਂ ਕੋਈ ਨਹੀਂ, ਠੀਕ ਆ ਗੋਰੇ, ਠੀਕ ਆ ਬਾਈ, ਕੋਈ ਨਹੀਂ, ਕਰ ਲੈਣਾ ਫੋਨ। ਧੰਨਵਾਦ ਬਾਈ।
ਓਕੇ, ਇਹ ਤਾਂ ਲਾ ਦੀ ਪਾਣੀ ਹੁਣ।
ਹਾਂ ਇਹਦੇ ਪਾਣੀ ਲਾਉਣੇ ਆ ਇਹ ਤੇ ਆ, ਚਲੋ ਇਹਦੇ ਖਾਲ 'ਚ ਭਰ ਕੇ ਲਾ ਦਾਂਗੇ ਨਾ।
ਕਿਵੇਂ
ਆ ਪਾਣੀ ਇਹਤੇ ਲਾਉਣਾ ਵਾ।
ਭਾਈ ਤੇ ਗਿੱਲਾ ਤਾਂ ਨਹੀਂ?
ਨਾ ਨਾ, ਇਹਦੇ ਊਂ ਤਰਾਈ ਕਰਨੀ ਆ ਇਹਦੀ।
ਤੇ ਮੈਂ ਗਿੱਲਾ ਤਾਂ ਨਹੀਂ ਹਜੇ ਆਸ ਮਿੰਟ ਜਾ।
ਨੋ ਨੋ, ਉਹਦਾ ਅੱਠ ਗਿਆ ਦੀ ਗੱਲ ਹੀ ਕਰਦੇ ਫਿਰ ਬੰਦ ਮੈਨੂੰ ਲੱਗਦਾ। ਆ ਗਲਾਸ ਭਰ ਕੇ ਦੋ।
ਬੰਦ ਹੀ ਕਰ ਦੇ।
ਇਹਦੇ ਮੂਹਰੇ ਕੁਝ ਫੁੱਲ ਦੀ ਵਿੱਚ ਨਾ ਵੜ ਜੇ ਇਹਦੇ।
ਆ ਲਾ ਦਿੰਦੇ ਆ ਕੁਛ,
ਬੋਰੀ ਬੰਨ ਦਾਂਗੇ।
ਬੋਰੀ ਬੰਨ ਦੇ।
ਤਾਂ ਨਿਉਲ ਜੀ ਵੜ ਜਾਂਦੀ ਆ ਕਈ ਵਾਰ ਦੇਖਿਆ ਹੈਗਾ।
ਅੱਛਾ ਨਾ ਪਾ ਦਿੰਦੇ ਆ ਕੁਛ।
ਤਾਰ ਹੈ।
ਨਾ ਨਾ ਇਹ ਤਾਂ ਉੱਤੇ ਬੰਨਿਆ ਹੋਇਆ ਤੀ ਇਹਦੇ।
ਆ ਪੈਪ ਦੱਬ, ਆ ਤਾਰ
ਹਾਂ ਮੂੰਹ ਮੱਠਾ ਕਰਾਉਣੇ ਆ।
ਆ ਤਾਰ ਦੱਬ ਦੇ।
ਆ ਫੜੀ ਕੁਲਵੰਤ, ਖੋਲੀ। ਘੁੱਟ ਘੁੱਟ ਚਾਹ ਦਾ ਵੀ ਪਿਆ ਹੋਊ। ਲੈ ਲੈ
ਕਹਿੰਦਾ ਉਹਦਾ ਜਵਾਬ।
ਨਾ ਉਹਦਾ ਸੁਕਾ ਗਿਆ ਜਵਾਕ ਨੂੰ ਤਾਂ। ਪਾਣੀ ਪੂਣੀ ਪੀਣਾ?
ਨਾ ਨਾ, ਬਸ ਪਾਣੀ ਪੀ ਪੀਤੀ ਹੋਈ ਸੀ।
ਬੱਲੇ ਦਾ ਫੋਨ ਆਇਆ ਸੀ, ਕਹਿੰਦਾ ਮੈਂ ਭੇਜਿਆ। ਦੇਖੀ ਭਲਾ ਠੰਡੀ ਹੋ ਗਈ, ਠੰਡੀ ਹੋ ਗਈ ਹੈ ਨਾ।
ਹਾਂ, ਚੱਲ ਜੀ।
ਇਹ ਜਾ ਉਹ ਆ ਗਿਆ ਵਾਹਨ ਚ ਹਨਾ।
ਹੈਂ?
ਪੇਟੀ ਕਰਨਾ ਹਨਾ ਓਏ। ਕਿਹੜੇ ਜਾ?
ਕੀ ਆ ਗਿਆ?
ਪਤਾ ਨਹੀਂ ਭਾਈ। ਪੀਤੀ ਨੇ ਲੈ ਲਿਆ ਇਹ।
ਹੈ?